ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਕਾਹਦੇ ਸੰਬੰਧ ਦੇ ਵਿੱਚ ਰੱਖੀ ਗਈ ਹੈ?
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਮੋਗਾ ਤੇ ਸਰ ਪਰਮਜੀਤ ਸਿੰਘ ਸੰਧੂ ਡੀਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾੜੇ ਅਨਸਰਾਂ ਵਿਰੁੱਧ ਜਿਹੜੀ ਅਸੀਂ ਮੁਹਿੰਮ ਚਲਾਈ ਆ, ਉਹਦੇ ਤਹਿਤ ਕੱਲ ਸਾਨੂੰ ਇਨਫੋਰਮੇਸ਼ਨ ਮਿਲੀ ਹੌਲਦਾਰ ਕ੍ਰਿਸ਼ਨ ਕੁਮਾਰ ਨੂੰ ਵੀ ਰਾਜਵੀਰ ਸਿੰਘ ਵਾਸੀ ਰੌਂਤਾ ਇਹ ਜਿਹੜਾ ਸ਼ਰਾਬ ਨਜਾਇਜ਼ ਕਸ਼ੀਦ ਕਰਨ ਦਾ ਆਦੀ ਆ ਤੇ ਜਿਹਦੇ ਘਰ ਰੇਡ ਕੀਤਾ ਜਾਵੇ ਤਾਂ ਉਹਦੇ ਲਾਹਣ ਵਗੈਰਾ ਮਿਲ ਸਕਦਾ। ਤਾਂ ਇਹਨੇ ਤੁਰੰਤ ਪਰਚਾ ਜਿਹੜਾ ਦਰਜ ਕਰਕੇ ਇਹਦੇ ਘਰੇ ਰੇਡ ਕੀਤਾ ਤਾਂ 250 ਲੀਟਰ ਲਾਹਣ ਆ ਜਿਹੜੀ ਇਹਦੇ ਘਰੋਂ ਬਰਾਮਦ ਹੋਈ ਆ, ਜਿਹੜੀ ਕਿ ਇਹਨੇ ਨਜਾਇਜ਼ ਸ਼ਰਾਬ ਖਰੀਦ ਕਰਕੇ ਅੱਗੇ ਇਹ ਵੇਚਣੀ ਸੀ। ਇਹਨੂੰ ਗ੍ਰਿਫਤਾਰ ਕਰ ਲਿਆ।
ਦੋਸ਼ੀ ਤੇ ਪਹਿਲਾਂ ਵੀ ਕੋਈ
ਉਹ ਹਲੇ ਰਿਕਾਰਡ ਇਹਦਾ ਚੈੱਕ ਕਰ ਰਹੇ ਆ।
ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਕਾਹਦੇ ਸੰਬੰਧ ਦੇ ਵਿੱਚ ਰੱਖੀ ਗਈ ਹੈ?
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਮੋਗਾ ਤੇ ਸਰ ਪਰਮਜੀਤ ਸਿੰਘ ਸੰਧੂ ਡੀਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾੜੇ ਅਨਸਰਾਂ ਵਿਰੁੱਧ ਜਿਹੜੀ ਅਸੀਂ ਮੁਹਿੰਮ ਚਲਾਈ ਆ, ਉਹਦੇ ਤਹਿਤ ਕੱਲ ਸਾਨੂੰ ਇਨਫੋਰਮੇਸ਼ਨ ਮਿਲੀ ਹੌਲਦਾਰ ਕ੍ਰਿਸ਼ਨ ਕੁਮਾਰ ਨੂੰ ਵੀ ਰਾਜਵੀਰ ਸਿੰਘ ਵਾਸੀ ਰੌਂਤਾ ਇਹ ਜਿਹੜਾ ਸ਼ਰਾਬ ਨਜਾਇਜ਼ ਕਸ਼ੀਦ ਕਰਨ ਦਾ ਆਦੀ ਆ ਤੇ ਜਿਹਦੇ ਘਰ ਰੇਡ ਕੀਤਾ ਜਾਵੇ ਤਾਂ ਉਹਦੇ ਲਾਹਣ ਵਗੈਰਾ ਮਿਲ ਸਕਦਾ। ਤਾਂ ਇਹਨੇ ਤੁਰੰਤ ਪਰਚਾ ਜਿਹੜਾ ਦਰਜ ਕਰਕੇ ਇਹਦੇ ਘਰੇ ਰੇਡ ਕੀਤਾ ਤਾਂ 250 ਲੀਟਰ ਲਾਹਣ ਆ ਜਿਹੜੀ ਇਹਦੇ ਘਰੋਂ ਬਰਾਮਦ ਹੋਈ ਆ, ਜਿਹੜੀ ਕਿ ਇਹਨੇ ਨਜਾਇਜ਼ ਸ਼ਰਾਬ ਖਰੀਦ ਕਰਕੇ ਅੱਗੇ ਇਹ ਵੇਚਣੀ ਸੀ। ਇਹਨੂੰ ਗ੍ਰਿਫਤਾਰ ਕਰ ਲਿਆ।
ਦੋਸ਼ੀ ਤੇ ਪਹਿਲਾਂ ਵੀ ਕੋਈ
ਉਹ ਹਲੇ ਰਿਕਾਰਡ ਇਹਦਾ ਚੈੱਕ ਕਰ ਰਹੇ ਆ।
ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਕਾਹਦੇ ਸੰਬੰਧ ਦੇ ਵਿੱਚ ਰੱਖੀ ਗਈ ਹੈ?
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਮੋਗਾ ਤੇ ਸਰ ਪਰਮਜੀਤ ਸਿੰਘ ਸੰਧੂ ਡੀਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾੜੇ ਅਨਸਰਾਂ ਵਿਰੁੱਧ ਜਿਹੜੀ ਅਸੀਂ ਮੁਹਿੰਮ ਚਲਾਈ ਆ, ਉਹਦੇ ਤਹਿਤ ਕੱਲ ਸਾਨੂੰ ਇਨਫੋਰਮੇਸ਼ਨ ਮਿਲੀ ਹੌਲਦਾਰ ਕ੍ਰਿਸ਼ਨ ਕੁਮਾਰ ਨੂੰ ਵੀ ਰਾਜਵੀਰ ਸਿੰਘ ਵਾਸੀ ਰੌਂਤਾ ਇਹ ਜਿਹੜਾ ਸ਼ਰਾਬ ਨਜਾਇਜ਼ ਕਸ਼ੀਦ ਕਰਨ ਦਾ ਆਦੀ ਆ ਤੇ ਜਿਹਦੇ ਘਰ ਰੇਡ ਕੀਤਾ ਜਾਵੇ ਤਾਂ ਉਹਦੇ ਲਾਹਣ ਵਗੈਰਾ ਮਿਲ ਸਕਦਾ। ਤਾਂ ਇਹਨੇ ਤੁਰੰਤ ਪਰਚਾ ਜਿਹੜਾ ਦਰਜ ਕਰਕੇ ਇਹਦੇ ਘਰੇ ਰੇਡ ਕੀਤਾ ਤਾਂ 250 ਲੀਟਰ ਲਾਹਣ ਆ ਜਿਹੜੀ ਇਹਦੇ ਘਰੋਂ ਬਰਾਮਦ ਹੋਈ ਆ, ਜਿਹੜੀ ਕਿ ਇਹਨੇ ਨਜਾਇਜ਼ ਸ਼ਰਾਬ ਖਰੀਦ ਕਰਕੇ ਅੱਗੇ ਇਹ ਵੇਚਣੀ ਸੀ। ਇਹਨੂੰ ਗ੍ਰਿਫਤਾਰ ਕਰ ਲਿਆ।
ਦੋਸ਼ੀ ਤੇ ਪਹਿਲਾਂ ਵੀ ਕੋਈ
ਉਹ ਹਲੇ ਰਿਕਾਰਡ ਇਹਦਾ ਚੈੱਕ ਕਰ ਰਹੇ ਆ।